ਲੈ ਜਾਓ।
60,000 ਰੁਪਿਆ ਮਾਣ ਤਾਨ ਹੋ ਜੂ ਹਾਲੈਂਡ ਦੇ ਵਿੱਚੋਂ।
ਅੜਾ ਦੇ ਯਾਰ, ਕੋਈ ਪਰਵਾਹ ਨਹੀਂ ਅੱਜ।
35,000 ਰੁਪਿਆ ਮਾਣ ਤਾਨ ਹੋ ਜੂ, ਦੋ ਸਲੈਸਰ ਮਿਲ ਜਾਣਗੇ, ਬੰਪਰ ਵੀ ਦੋ ਲੈ ਜਾਓ ਯਾਰ ਚਾਹੇ।
ਹਾਂਜੀ,
50,000 ਰੁਪਿਆ ਮਾਣ ਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ।
ਆਸ਼ਾ ਨਹੀਂ ਦਿੰਦਾ ਕੋਈ 6 ਮਾਡਲ ਕੰਮ ਲਿਓ 1.5 ਲੱਖ ਦਾ।
6 ਮਾਡਲ ਆ, ਇੰਜਨ ਗੇਅਰ ਹੈਗਾ ਓਕੇ, ਬਾਕੀ ਯਾਰ ਸਾਰਾ ਅਸੈਸਰੀ ਮਿਲੀ ਵੀ ਆ।
ਕਵਾੜਿਆਂ ਵਰਗੇ ਟਾਇਰ ਪਏ ਆ ਬਾਬੇ ਯਾਰ।
ਟਾਇਰ ਤੁਸੀਂ ਦੇਖ ਹੀ ਲਓ, ਜਿਵੇਂ ਕਹੀਏ ਕਿ ਨਾ ਝਾਕਣ ਦੀ ਲੋੜ ਨਹੀਂ।
ਇਹ ਤੂੰ ਐ ਲਾ ਲਓ ਲੈਂਕਾ ਤੋਂ ਲੈ ਕੇ ਇੱਥੋਂ ਦੀ ਨਿਕਲ ਗਏ, ਇੰਨਾ ਕੁ ਕੰਮ ਕਰਾਤਾ ਇਹਨਾਂ ਨੇ।
ਠੀਕ ਹੈ। ਆਈ ਮਾਡਲ ਆ, 30,000 ਮਾਣ ਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ। 800 ਕੁਛ ਘੰਟੇ ਚੱਲੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਤਲਵੰਡੀ ਸਾਬੋ ਦੇ ਵਿੱਚ ਤੇ ਨਾਲ ਆਪਣੇ ਇਧਰਲੇ ਪਾਸੇ ਹੈਪੀ ਸ਼ਰਮਾ। ਸ਼ਰਮਾ ਜੀ, ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਸਿਹਤਾਂ ਕਾਇਮ ਆ?
ਮੈਂ ਕੀ ਪੁੱਛਦਾ, ਕਾਟੋ ਫੁੱਲਾਂ ਦੇ ਵੱਡੇ ਵੀਰ।
ਅੱਜ ਤਾਂ ਜਿਵੇਂ ਕਹਿੰਦੇ ਘੋੜੇ ਵਰਗੇ ਹੋ ਗਏ ਹਨਾ।
ਮੈਂ ਘੋੜੇ ਵਰਗੇ ਕੀ ਆ ਗਿਆ ਬਾਈ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਦਮਦਮਾ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਮੰਡੀ ਤਲਵੰਡੀ ਸਾਬੋ ਦੇ ਵਿੱਚ ਤੇ ਇੱਕ ਮੰਡੀ ਆਪਣੀ ਅੱਡ ਲੱਗਣ ਲੱਗ ਗਈ।
ਅੱਡ ਲੱਗਣ ਲੱਗ ਗਈ ਹੁਣ, ਲੱਗ ਗਈ।
ਤੇ ਅੱਜ ਬਾਈ
ਹਾਂਜੀ
ਚੰਗੀ ਮੰਡੀ ਦੇ ਨਿਗਾਹ ਆਪਣੇ ਕੋਲੇ ਹੈਗੀ ਸੀ।
ਠੀਕ ਹੈ। ਤੇ ਅੱਜ ਇਧਰਲੇ ਪਾਸੇ ਪੜਾਕੇ ਆਪਾਂ ਹੁਣ ਫੇਰ ਪਾਉਣੇ ਆ।
ਇਹ ਬਾਈ ਸਾਰੇ ਟਰੈਕਟਰ ਕੱਟੇ ਹੋਏ ਆਪਣੇ।
ਇਹ ਕੱਟੇ ਹੋਏ ਆ।
ਹਾਂ, ਤੁਹਾਨੂੰ ਦਿਖਾਵਾਂਗੇ ਨਜ਼ਾਰੇ, ਦੇਖਿਓ ਤੁਸੀਂ ਇਹਨਾਂ ਦੇ।
ਠੀਕ ਹੈ ਜੀ,
ਇਹ ਤੂੰ ਐ ਲਾ ਲਓ ਲੈਂਕਾ ਤੋਂ ਲੈ ਕੇ ਇੱਥੋਂ ਦੀ ਨਿਕਲ ਗਏ, ਇੰਨਾ ਕੁ ਕੰਮ ਕਰਾਤਾ ਇਹਨਾਂ ਨੇ।
ਠੀਕ ਹੈ, ਠੀਕ ਹੈ।
ਇੰਜਣ ਸਾਰਾ ਇੱਥੋਂ ਤੱਕ ਸਾਰਾ 275 ਦਾ ਓਰੀਜਨਲ ਲਵਾਤਾ।
ਠੀਕ ਹੈ। ਰੀਜਨਲ ਆ ਜੀ 275 ਦਾ।
ਠੀਕ ਹੈ ਗੱਲ, ਤੂੰ ਐ ਲਾਲਾ ਸਾਹਿਬ ਬਾਈ, ਓਨੇ ਦਾ ਟਰੈਕਟਰ ਨਹੀਂ ਜਿੰਨੇ ਇਹਦੇ ਉੱਤੇ ਲੱਗੇ ਆ।
ਹਾਂਜੀ ਲੱਗਿਆ ਪੈਸੇ।
ਕਿ ਗਲਤ ਗੱਲ ਹੈ ਜੀ?
ਠੀਕ ਹੈ,
ਰੁਪਈਏ ਦਾ ਰੁਪਈਆ ਟਰੈਕਟਰ ਹੈ ਗੇਅਰ ਇੰਜਨ ਦਾ ਇਹ।
ਠੀਕ ਹੈ, ਦੇਣਾ ਵੀ ਰੇਟ 'ਚ ਹੀ ਆ। ਤੇ ਇਹਦੀ ਹੁਣ ਜੇ ਗੱਲ ਕਰੀ, ਇੰਜਨ ਹੈਗਾ 275 ਦਾ, ਪਲੇਟਫਾਰਮ ਜਿਹਾ ਲੱਗਿਆ ਵਾ ਟਰੈਕਟਰ ਦੇ, ਮਗਰਾੜ ਲੱਗਿਆ ਸੋਨਾਲੀਕਾ ਵਾਲੇ, ਸ਼ੋਅ ਮਿਲ ਜੂ ਤੁਹਾਨੂੰ।
ਹਾਂ, ਛੋ ਪਿੱਛੇ ਪਈ ਆ ਦੀ ਉਹ ਵੀ ਹੈਗੀ ਆ।
ਤੇ ਇਹ ਆਈ ਸੀ ਮਤਲਬ ਸਰਦਈ ਜੇ ਰੰਗ ਵਾਲਾ ਆ ਗਿਆ ਇਹ,
ਇਹ ਸਰਦਈ ਵਾਲਾ ਤਾਂ ਨਹੀਂ ਰਿਹਾ ਹੁਣ ਇਹ, ਹੁਣ ਤਾਂ 275 ਆ ਬਾਈ, ਓਰੀਜਨਲ DI।
ਹੁਣ ਤਾਂ ਇਹ ਲਾਲ ਵਾਲੀ ਹੋ ਗਿਆ। ਠੀਕ ਹੈ, DI ਆ ਗਿਆ।
ਤੇ ਮਗਰਿਆੜੇ ਦੇ ਸੋਨਾਲੀਕਾ ਦੇ ਲੱਗੇ ਆ।
ਮਾਡਲ ਮੁਡਲ ਕਿੰਨਾ ਇਹ? ਮਾਡਲ ਕਿੰਨਾ ਹੈ?
ਮਾਡਲ ਇਹ 90 ਆ, ਪੰਜਾਬ ਨੰਬਰ ਹੈ ਨਾ ਬਾਈ, ਹਰਿਆਣਾ ਨੰਬਰ ਆ।
90। ਪੰਜਾਬ ਨੰਬਰ ਆ, 90 ਮਾਡਲ। ਠੀਕ ਹੈ, ਲਾਈਟਾਂ ਲੱਗੀਆਂ LED ਇਧਰਲੇ ਪਾਸੇ ਸਾਈਡਾਂ ਤੇ।
ਤੇ ਪਿੱਛੇ ਉਹ ਛੋ ਦੇ ਨਾਲ ਇਹਦਾ ਬੈਂਪਰ ਵੀ ਹੈਗਾ, ਪਿੱਛੇ ਬੈਂਪਰ ਪਿੱਛੇ ਪਿਆ ਦੇ, ਐਵੇਂ ਤੈਨੂੰ ਕਹੀ ਅੱਗੇ।
ਠੀਕ ਹੈ, ਘੋੜਾ ਬੰਪਰ ਲੱਗਿਆ ਵਾ, ਘੋੜਾ ਬੰਪਰ ਵੀ ਮਿਲ ਜੂ। ਤੇ ਹੁਣ ਮੈਨੂੰ ਐਂ ਦੱਸ ਸ਼ਰਮਾ ਜੀ, ਰੇਟ ਰੂਟ ਇਹਦਾ ਕੀ ਆ?
ਇਹ 90,000 ਦਾ ਦੇਵਾਂਗੇ।
90,000 ਦਾ।
ਹਾਂ, ਇੱਕੋ ਹੀ
ਇੱਕ ਹੀ 90,000 ਦਾ ਮਿਲ ਜੂ ਯਾਰ।
ਮੌਕੇ ਤੇ ਮਾਨ ਸਨਮਾਨ ਕਰਦਾ, ਕੋਈ ਚੱਕਰ ਨਹੀਂ।
ਹੋ ਜੂ, ਹੋ ਜੂ, ਹੋ ਜੂ।
ਹੋ ਜੀ, ਉਹ ਗਾਂਹ ਚਲੋ ਜੀ, ਗਾਂਹ ਚਲੋ।
ਤੇ ਅੱਗੇ ਫਿਰ ਮਹਿੰਦਰਾ
ਨਹੀਂ ਨਹੀਂ ਨਹੀਂ, ਇਹ ਸੋਲਡ, ਇਹ ਵੀ ਸੋਲਡ, ਇਹ ਹੈਗਾ।
18 ਮਾਡਲ ਆ ਗਿਆ ਜੀ, ਫਾਰਮ ਟਰੈਕ 39 HP ਦੇ ਵਿੱਚ, ਜੇਕੇ ਦੇ ਟਾਇਰਾਂ ਦੇ ਵਿੱਚ ਆ।
ਹਾਂਜੀ, ਨਾਲ ਦੇ ਵੀਰੇ, ਜਮਾ ਨਾਲ ਦੇ 85 ਪੈਸੇ ਟਾਇਰ ਪਏ ਆ ਟਰੈਕਟਰ ਦੇ, ਰੁਪਈਏ ਦਾ ਰੁਪਈਆ, ਪੰਜਾਬ ਨੰਬਰ ਟਰੈਕਟਰ ਆ ਵੀਰੇ।
ਠੀਕ ਹੈ, ਪੰਜਾਬ ਨੰਬਰ ਆ ਜੀ, ਰੁਪਈਏ ਦਾ ਰੁਪਈਆ ਪਿਆ। ਤੇ ਇਧਰਲੇ ਪਾਸੇ ਪੰਪ ਪੁੰਪ ਦੇਖ, ਰੰਗ ਰੁੰਗ ਬਹੁਤ ਪਿਆ ਟਰੈਕਟਰ ਦਾ।
ਲੋਨ ਫੈਂਸ ਹੋ ਜੂ। ਮੈਂ ਕਿਹਾ ਯਾਰ ਵੀਰੇ ਰੁਪਈਆ ਹੀ ਟਰੈਕਟਰ ਆ।
ਠੀਕ ਹੈ, ਰੰਗ ਪੇਂਟ ਵੀ ਬਹੁਤ ਪਿਆ, ਡੰਡਾ ਫੱਟੀ ਤੁਹਾਨੂੰ ਮਿਲੀ ਜਾਊ।
ਮੈਂ ਕਿਹਾ ਸਾਰਾ ਕੁਝ ਬਾਈ, ਡੰਡਾ ਫੱਟੀ, ਇੰਜਨ ਦਾ ਤੇਲ ਤੇ ਛੋਟਾ ਜਿਹਾ ਟਰੈਕਟਰ ਤੇ ਨਾਲ
ਹਾਂਜੀ, ਠੀਕ ਹੈ। ਸੰਭਾਵਨਾ ਯਾਰ ਤੁਹਾਨੂੰ ਪਤਾ ਹੀ ਆ, ਸਾਰੀਆਂ ਹੀ ਮਿਲਣਗੀਆਂ।
ਸਾਰਾ ਸਭ ਕੁਝ ਮਿਲੂ।
ਠੀਕ ਹੈ,
ਭਾਵੇਂ ਲੱਖ ਰੁਪਏ ਵਾਲਾ ਟਰੈਕਟਰ ਲੈ ਲਓ, ਭਾਵੇਂ 7 ਲੱਖ ਵਾਲਾ ਲੈ ਲਓ, ਸਾਰਿਆਂ ਨਾਲ ਸਧਾਵਾਂ ਇੱਕੋ ਹੀ ਚੱਲਣਗੀਆਂ।
ਠੀਕ ਹੈ। ਤੇ 3,70,000 ਡਿਮਾਂਡ ਹੈ ਇਹਦੀ।
ਜਿੰਨੇ ਦਾ ਮਰਜ਼ੀ ਉਡਾ ਦੇ।
ਕਰ ਦਈਏ ਪੂਰਿਆਂ ਦਾ ਯਾਰ।
ਨਾ ਮਰਵਾ ਦੇਂਗਾ ਤੂੰ ਜਮੀ ਯਾਰ।
ਹੋਰ ਦੱਸ ਕਿੰਨੇ ਦਾ ਜਮਾ
ਜਾਇਜ਼ ਜੀ ਗੱਲ ਕਰ।
ਜਾਇਜ਼ ਜੇ? 3,30,000 ਰੁਪਇਆ,
ਨਾ, 3,20,000 ਦਾ ਟਰੈਕਟਰ ਦੇ ਦਾਂਗੇ, ਪੂਰੀ ਕਰਾਂਗੇ ਆਪਾਂ।
50,000 ਰੁਪਇਆ ਮਾਨਤਾਨ, 50,000 ਰੁਪਇਆ ਮਾਨਤਾਨ ਹੋ ਟਰੈਕਟਰ ਦੇ ਵਿੱਚੋਂ ਮਿੱਤਰੋ।
50,000।
ਤੇ ਆਹ
ਸਪੈਸ਼ਲ ਐਡੀਸ਼ਨਲ 19 ਮਾਡਲ, ਤਿੰਨ ਹਾਲੈਂਡ ਇਕੱਠੇ ਆਏ ਸੀ।
19 ਮਾਡਲ ਆ ਜੀ, ਸਪੈਸ਼ਲ ਐਡੀਸ਼ਨ। ਹਾਂਜੀ,
ਇੱਕ ਅੱਜ ਆਪਾਂ ਦੇਤਾ 18, ਇਹ 19 ਇੱਕ ਪਰਸੋਂ ਦੇਤਾ ਸੀ।
ਠੀਕ ਹੈ, ਇਹ 19 ਆ ਤੇ ਟਾਇਰ ਨਵੇਂ ਆ,
ਟਾਇਰ ਰਾਤ ਪਾਏ ਆ ਬਾਈ।
ਚੌਕੜਾ ਜਮਾ ਨਵਾਂ, ਅਗਲੇ ਟਾਇਰ ਲੱਗਿਆ ਜਹਾਜੀ ਜੇ ਕਿਤੇ, ਬੈਕ ਟਾਇਰ ਵੀ ਚੰਗੇ ਪਏ ਆ।
ਬਾਈ ਜੀ ਮੂਹਰਲੇ 916 ਦੇ ਆ, ਪਿਛਲੇ 16 ਵਾਲੇ ਬਾਈ ਗੁੱਡੀਅਰ ਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਟਰੈਕਟਰ ਰੁਪਈਏ ਦਾ ਰੁਪਈਆ, ਫਾਈਬਰ ਛਤਰੀ ਕੰਪਨੀ ਵਾਲੀ ਨਾਲ ਲੱਗੀ ਆ, ਮੂਹਰੇ ਘੋੜਾ ਬੈਂਪਰ ਲੱਗਿਆ।
ਕੋੜਾ ਬੈਂਪਰ ਲੱਗਿਆ ਵਾ, ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ, 19 ਮਾਡਲ ਆ, ਸਪੈਸ਼ਲ ਐਡੀਸ਼ਨ, HR number, NOC ਮਿਲ ਜੂ।
ਮੈਂ ਕਿਹਾ ਜਮਾ ਬਾਈ ਬੰਬ ਟਰੈਕਟਰ ਆ ਜਮਾ, ਰੁਪਈਆ ਕਹਿੰਦੇ ਜਿਹਨੂੰ ਉਹ ਆ।
ਠੀਕ ਹੈ। ਤੇ ਇਹਦੀ ਡਿਮਾਂਡ ਕਿੰਨੀ ਆ?
ਇਹ ਬਾਈ ਡਿਮਾਂਡ ਤਾਂ ਇਹਦੀ 6.5 ਲੱਖ ਰੁਪਈਆ।
ਕਿੰਨੇ ਦਾ?
ਇਹ ਟਰੈਕਟਰ ਦੇਵਾਂਗੇ ਜੀ ਇੱਕੋ ਹੀ 3,15,000 ਆ, ਸੌਰੀ 6,15,000 ਦਾ, 6.15 ਦਾ।
ਇੱਕ ਗੱਲ 3 ਲੱਖ ਦੇਖੀ
ਹਲਕੀ ਫੁਲਕੀ ਯਾਰ ਤੇ ਮਾਨ ਸਨਮਾਨ ਹੋ ਜੂ।
6 ਲੱਖ।
ਦੋ ਸਲੈਂਸਰ ਮਿਲਣਗੇ ਇਹਦੇ, ਮਗਰੈੜਾਂ ਵਾਲੇ ਡੰਡੇ ਵੀ ਮਿਲਣਗੇ ਇਹਦੇ।
ਠੀਕ ਹੈ, ਠੀਕ ਹੈ।
ਠੀਕ ਹੈ ਗੱਲ, ਬੈਂਪਰ ਲੈਣੇ ਭਾਵੇਂ ਦੋ ਲੈ ਜਾਓ।
35,000 ਰੁਪਇਆ ਮਾਨਤਾਨ ਹੋ ਜੂ, ਦੋ ਦੋ ਸਲੈਸਰ ਮਿਲ ਜਾਣਗੇ, ਬੰਪਰ ਵੀ ਦੋ ਦੇ ਲੈ ਜਾਓ ਯਾਰ ਚਾਹੇ,
ਹਾਂਜੀ, ਤੇ ਡੰਡੇ ਵੀ ਮਿਲਣਗੇ, ਉਹ ਮਗਰੈੜਾਂ ਵਾਲੇ ਹੁੰਦੇ ਆ ਰੇਜਨ ਵਾਲਾ, ਮਿਲਣਗੇ ਤਾਂ ਮਿਲਣਗੇ ਬਾਈ।
ਡੰਡੇ ਵੀ ਮਿਲਣਗੇ ਨਾਲ। ਠੀਕ ਹੈ।
ਤੇ ਬਿੱਲ ਜਿਹਦੇ ਮਰਜ਼ੀ ਨਾਂ ਤੇ ਕਟਵਾ ਕੇ ਲੈ ਜਾਓ, ਚੌਂਕੜਾ ਦੇ ਟਾਇਰਾਂ ਦੇ ਜਮਾ ਤਾਜੇ
ਚੌਕੜਾ ਜਮਾ ਨਵਾਂ ਲੱਗਿਆ ਵਾ ਤੇ ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊ। ਲੋਨ ਦੀ ਸੁਵਿਧਾ ਹੈਗੀ ਆ, ਲੋਨ ਦੀ ਸੁਵਿਧਾ ਹੈਗੀ ਆ ਫੁੱਲ।
ਫੁੱਲ।
ਤੇ ਇੱਕ ਇਧਰਲੇ ਪਾਸੇ ਖੜਾ ਸੁਪਰ 36 30।
ਇਹ 22 ਮਾਡਲ ਆ ਵੀਰੇ, ਇਹ ਕਾਫੀ ਵੀਡੀਓ 'ਚ ਆ ਗਿਆ, ਪਤਾ ਨਹੀਂ ਕਿਹਦੇ ਕਰਮ ਵਾਲਾ ਮਾਂ ਦਾ ਸ਼ੇਰ ਇਹ।
ਹਾਂਜੀ ਹਾਂਜੀ, ਖੜਾ ਹੀ ਆ।
ਚਾਰੇ ਟਾਇਰ ਨਾਲ ਦੇ ਆ, ਨਵਾਂ ਟਰੈਕਟਰ ਆ ਬਿਲਕੁਲ, ਰੁਪਈਏ ਦਾ ਰੁਪਈਆ।
ਦੂਜੀ ਗੇਅਰ, ਚਾਰੇ ਟਾਇਰ ਨਾਲ ਦੇ, 50 HP ਦੇ ਵਿੱਚ ਆ
ਇਹ 53 HP ਆ, ਉਹ 55 HP ਆ।
ਤੇ ਕਪੈਸਿਟੀ ਵਾਲਾ ਜੈਕ ਵੀ ਲੱਗਿਆ ਵਾ।
ਇਹ ਤਾਂ ਮਤਲਬ ਫੰਕਸ਼ਨ ਇੱਕੋ ਹੀ ਆ ਦੋਨਾਂ ਦੇ।
ਠੀਕ ਹੈ। 22 ਮਾਡਲ 680
ਇਹ 22 ਆ, ਉਹ 19 ਆ। ਕੱਢ ਦੇ ਯਾਰ ਜਿੰਨੇ ਦਾ ਮਰਜ਼ੀ ਦੇ ਦੇ,
ਕੱਢਦਾ, 680 ਆ ਜੀ ਤੇ 6.25 ਲੱਖ ਦਾ ਕਰ ਦਈਏ ਯਾਰ।
ਕਰਦੇ ਜਿੰਨੇ ਦਾ ਮਰਜ਼ੀ ਕਰਦੇ, 6.20 ਦਾ ਹੀ ਕਰਦੇ ਯਾਰ, ਦੇਖੀ ਜਾਓ, ਲੈ ਜਾਓ ਲੈ ਜਾਓ, ਅੜਾ ਦੇ ਯਾਰ, ਕੋਈ ਪਰਵਾਹ ਨਹੀਂ ਅੱਜ ਯਾਰ।
6.25 ਲੱਖ ਦਾ ਲੈ ਜਾਓ, 55,000, 620 ਦਾ ਲੈ ਜਾਓ ਯਾਰ। 680 ਡਿਮਾਂਡ ਆ, 60,000 ਰੁਪਇਆ ਮਾਨਤਾਨ ਹੋ ਜੂ ਹਾਲੈਂਡ ਦੇ ਵਿੱਚੋਂ। ਤੇ ਤੁਸੀਂ ਕਹਿੰਦੇ ਹੋਗੇ ਅੱਜ ਗਡਾਊਨ ਖਾਲੀ ਆ ਪਿਆ, ਤਾਂ ਅੱਧੇ ਕੁ ਅੰਦਰ ਆ ਕੇ, ਅੱਧੇ ਕੁ ਹਜੇ ਬਾਹਰ ਖੜੇ ਆ।
ਬਾਹਰ ਖੜੇ ਆ। ਜੱਟਾ ਕੀ ਹਾਲ ਆ?
ਬਾਈ ਕੀ ਹਾਲ ਆ?
ਠੀਕ ਹੈ ਜੀ।
ਬਾਈ ਜੀ ਕੀ ਹਾਲ ਆ?
ਵਧੀਆ ਵੀਰੇ, ਵਧੀਆ।
ਵਿੱਚ ਦੀ ਜਾਂਦੇ ਜਾਂਦੇ ਇੱਕ ਹੋਰ ਧੁਰਲੀ ਜੀ ਮਾਰਦੀ ਇੱਥੇ ਖੜਦੀ ਹੋ।
ਹਾਂਜੀ।
ਪਹਿਲਾਂ ਤਾਂ ਬਾਈ ਜੀ ਨੂੰ ਦਿਓ ਵਧਾਈਆਂ, ਬਾਈ ਨੂੰ ਵਧਾਈਆਂ ਦਿਓ, ਮੇਰੇ ਵੀਰ ਨੂੰ ਵਧਾਈਆਂ ਦਿਓ, ਬਾਈ ਦਵਿੰਦਰ ਸਿੰਘ ਨੂੰ।
ਹਾਂਜੀ। ਠੀਕ ਹੈ।
ਆਜੋ ਬਾਈ ਜੀ ਉਰੇ ਯਾਰ, ਐਂ ਕਿਉਂ ਕਰਦੇ ਹੋ ਵੀਰੇ ਯਾਰ।
ਹਾਂਜੀ। ਹਾਂਜੀ ਹਾਂਜੀ।
ਇੱਕ ਬਾਈ ਹੋਰ ਸੀ ਇੱਥੇ, ਕਿੱਧਰ ਗਿਆ ਉਹ ਟਰੈਕਟਰ ਵਾਲਾ? ਇੱਥੇ ਹੀ ਹੋਊਗਾ।
ਇੱਥੇ ਹੀ ਹੋਊ ਆਸੇ ਪਾਸੇ। ਹਾਂ।
ਬਾਈ ਜੀ ਦਵਿੰਦਰ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਟਰੈਕਟਰ ਦੀਆਂ 60 ਦੀਆਂ, ਸੋਨਾਲੀਕਾ। ਸਾਡੇ ਨਾਲ ਵੀਰੇ ਟਰੈਕਟਰ ਲੈਣ ਦਾ ਸਵਾਦ ਆਇਆ ਕਿ ਨਹੀਂ ਆਇਆ? ਝੂਠ ਨਾ ਮਾਰਿਓ, ਕੋਈ ਪਰਵਾਹ ਨਹੀਂ ਬਾਈ।
ਨਾ ਨਾ, ਫੁੱਲ ਵੀਰੇ,
ਕਿ ਗਲਤ ਗੱਲ ਆ?
ਠੀਕ ਹੈ।
ਨਾ ਨਾ।
ਟਰੈਕਟਰ ਦੇ ਪੰਪ ਦੇ ਵਿੱਚ ਨੁਕਸ ਸੀ,
ਹਾਂ।
ਹਾਂ।
ਦੱਸੀ ਬਾਈ ਕਿ ਰੁਪਿਆ ਲੱਗਿਆ ਤੇਰਾ?
ਨਾ ਨਾ ਵੀਰੇ, ਸਟੀਅਰਿੰਗ ਵਾਲੇ ਪੰਪ 'ਚ ਨੁਕਸ ਸੀ ਥੋੜਾ ਜਿਹਾ, ਔਖਾ ਮੁੜਦਾ ਸੀ ਰੇਸ ਜੀ ਦੇ ਕੇ।
ਹੂੰ। ਹੂੰ।
ਉਹ ਬਾਈ ਨੇ ਜਦੋਂ ਜਾਣ ਲੱਗੇ ਇਹਨੂੰ ਕਿਹਾ ਵੀ ਭਾਈ ਇਹ 'ਚ ਥੋੜੀ ਜਿਹੀ ਪ੍ਰੋਬਲਮ ਆ, ਇਹਨੇ ਨਾਲ ਦੀ ਨਾਲ ਨਵਾਂ ਲਵਾਤਾ।
ਠੀਕ ਹੈ।
ਖੁਸ਼ ਹੋ?
ਹਾਂ, ਜਿਹੜੀ ਗੱਲ ਕਰ
ਛੋੜ ਹੋ ਗਈ।
ਹਾਂ।
ਹਾਂ ਹਾਂ, ਜਿਹੜੀ ਗੱਲ ਕਰਕੇ ਆਏ ਤੇ ਉਹੀ ਹੋਈ ਆ। ਜਿੰਨਾ ਇਹਨੇ ਉੱਥੇ ਕਿਹਾ ਤੀ ਉਹੀ ਕੁਛ ਉਰੇ ਆ ਕੇ ਕਿਹਾ। ਕੋਈ ਚੱਕਰ ਨਹੀਂ, ਆਪਾਂ ਨੂੰ ਸੈੱਟ ਆ ਵੀਰੇ।
ਠੀਕ ਹੈ। ਠੀਕ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ? ਆਵੇ ਕੋਈ ਕਿ ਨਾ ਆਵੇ ਇੱਥੇ?
ਵਧੀਆ ਵੀਰੇ, ਆਓ। ਲੈ ਯਾਰ, ਕਮਾਲ ਦੀ ਗੱਲ ਆ। ਹੁਣ ਆਪਾਂ ਹੀ ਕਹਿੰਦੇ ਵੀ ਆਓ ਵੀਰੇ, ਵੱਧ ਤੋਂ ਵੱਧ ਆਓ। ਕੋਈ ਚੱਕਰ ਨਹੀਂ, ਜਿਵੇਂ ਦਾ ਇੱਥੇ ਦਿਖਦਾ ਉਵੇਂ ਦੀ ਤੁਹਾਨੂੰ ਦੂਜੇ ਲੋਟ ਦਿਖੂਗਾ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ। ਹਾਂ। ਠੀਕ ਹੈ।
ਰੇਟ ਮਿਲ ਜੂ ਕਿਤੋਂ? ਇਹ ਨਹੀਂ ਮਿਲਦਾ।
ਨਹੀਂ ਨਹੀਂ, ਰੇਟ ਤਾਂ ਨਹੀਂ ਮਿਲਦਾ, ਨਹੀਂ ਮਿਲਦਾ।
ਠੀਕ ਹੈ।
ਪੰਜਾਬ ਨੰਬਰ ਟਰੈਕਟਰ ਦਿੱਤਾ ਬਾਈ ਨੂੰ।
ਤੇ ਇਧਰਲੇ ਪਾਸੇ ਬਾਈਆਂ ਲੈ ਲਿਆ ਇੱਧਰ 5500।
ਤੇ ਬਾਈ ਨੇ ਇੱਕ ਗੱਲ ਹੋਰ ਆ, ਬਾਈ ਨੇ ਪੈਸੇ ਪਾਏ ਸੀ 25,000 ਰੁਪਇਆ ਆਪਾਂ ਨੂੰ ਫੋਨ ਤੇ।
ਹਾਂਜੀ। ਹਾਂਜੀ।
ਤੇ ਬਾਈ ਮੈਨੂੰ ਐ ਜਿੱਦੇ ਤੂੰ ਟਰੈਕਟਰ ਦੇਖ ਕੇ ਗਿਆ ਸੀ, ਕੁਝ ਤੇਲ ਕਹਿ ਜਾ ਸੀ, ਜਦੋਂ ਤੂੰ ਆਇਆ ਤੇਲ ਉਦੋਂ ਕਹਿ ਜਾ।
ਨਾ ਨਾ ਵੀਰੇ, ਮੈਂ ਦੇਖ ਕੇ ਗਿਆ ਸੀ, ਹਫਤਾ ਹੋ ਗਿਆ।
ਹੂੰ।
ਅਸੀਂ ਇਹਨੂੰ ਸ਼ਾਮ ਨੂੰ ਜਾ ਕੇ ਫੋਨ ਕਰਤਾ ਵੀਰੇ, ਸਾਨੂੰ ਪਸੰਦ ਆ, ਘਰੇ ਸਲਾਹ ਕਰਕੇ ਇਹਨੂੰ ਪੈਸੇ ਪਾਤੇ।
ਠੀਕ ਹੈ। ਹੂੰ।
ਮੁੜ ਕੇ ਇਹਦੇ ਨਾਲ ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ। ਕਹਿੰਦਾ ਤੁਹਾਡਾ ਇੱਕ ਪਾਸੇ ਖੜਿਆ। ਜਦੋਂ ਅਸੀਂ ਆਏ ਤੇਲ ਤੂਲ ਸਾਰਾ ਬਦਲਿਆ ਹੋਇਆ ਸੀ, ਸਾਰਾ ਓਕੇ ਸੀ ਸਾਡੇ ਆਉਂਦਿਆਂ ਨੂੰ, ਕੋਈ ਚੱਕਰ ਨਹੀਂ।
ਠੀਕ ਹੈ। ਇਹ ਗੱਲ ਕਹੀ ਕਰਦਾ ਪੂਰੀ।
ਹਾਂ ਹਾਂ ਵੀਰੇ, ਪੂਰੀ।
ਠੀਕ ਹੈ। ਤੇ ਇਧਰਲੇ ਪਾਸੇ ਬਾਈਆਂ ਲੈ ਲਿਆ 5500, ਕਿਵੇਂ ਲੱਗਿਆ?
ਬਹੁਤ ਵਧੀਆ ਬਈ। ਇਹ ਸੌਦਾ ਹੋਏ ਤੋਂ ਬਾਅਦ ਘੋੜਾ ਬੈਂਪਰ ਲਾਇਆ, ਲਾਈਟਾਂ ਲਾਈਆਂ, ਉਹ ਮਗਰਾੜਾਂ ਤੇ ਗੱਦੀਆਂ ਲਾਈਆਂ, ਉਹ ਛਤਰੀ ਲਾਈ, ਆਹ ਸਲੈਂਸਰ ਬਦਲਿਆ, ਮਗਲੈਲ ਬਦਲਿਆ।
ਇਹ ਕਰਤਾ ਫਿੱਟ ਜਮਾ। ਹਾਂ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਸੌਦੇ ਤੋਂ ਬਾਅਦ
ਇੰਨਾ ਕੁਛ ਕੌਣ ਕੌਣ ਕਰਕੇ ਦਿੰਦਾ ਨਿਭਾਉਣ?
ਛੋਟਾ ਜਿਹਾ ਟਰੈਕਟਰ ਮਿਲ ਗਿਆ ਜੀ, ਖੁਸ਼ ਹੋ?
ਹਾਂ ਹਾਂ, ਪੂਰੇ ਬਾਈ ਪੂਰੇ।
ਛੋਟਾ ਟਰੈਕਟਰ।
ਅੱਛਾ ਵੀਰੇ,
ਠੀਕ ਹੈ।
ਗੱਲ ਕਰਦੇ ਆ ਬਾਈ।
ਹਾਂਜੀ
ਠੀਕ ਹੈ।
ਹਾਂ, ਜਿੰਨੀ ਗੱਲ ਕਹਿ ਉਦੋਂ ਦੁੱਗਣਾ ਕਰਕੇ ਦਊ।
ਹਾਂ।
ਬਾਈ ਜੀ ਕੀ ਕਹਿਣਾ ਚਾਹੁੰਦੇ ਮੇਰੇ ਭਰਾਵਾਂ ਨੂੰ,
ਕਰਕੇ ਦੇ।
ਬਾਈ ਯਾਰ ਜਮਾ ਹੁਣ ਆਉਣ ਕਿਵੇਂ ਨਾ,
ਆਉਣ ਕਿ ਨਾ ਆਵੇ?
ਠੀਕ ਹੈ।
ਅਸੀਂ ਇਹ ਦੱਸੀ ਜੰਨੇ ਵੀ ਸਾਡਾ ਇੰਨਾ ਫਾਇਦਾ
ਕਿਹੜਾ ਪਿੰਡ ਆ ਆਪਣਾ ਜੀ?
ਬਾਈ ਜੀ ਕਿਸੇ ਪੇਪਰ ਦੇ ਵਿੱਚ ਕੋਈ ਫਰਕ ਹੋਵੇ
ਕਰਤਾ, ਹਰੇਕ ਜ਼ਿਮੀਦਾਰ ਦਾ ਫਾਇਦਾ ਕਰਤਾ। ਹਾਂ,
ਹਾਂਜੀ।
ਅਸੀਂ ਦੇਣਦਾਰ ਹਾਂ।
ਠੀਕ ਹੈ।
ਕਿਉਂ ਜੀ? ਕਿਸੇ ਵੀ ਕਾਗਜ਼ ਦੇ ਵਿੱਚ 1% ਵੀ ਕੋਈ ਫਰਕ ਹੋਇਆ ਤੇ ਸ਼ਰਮਾ ਬੈਠਾ।
ਠੀਕ ਹੈ।
ਇਹ ਗਲਤ ਗੱਲ ਆ ਜੀ।
ਠੀਕ ਹੈ।
ਨਹੀਂ, ਸਾਰੇ ਪੇਪਰ ਦਿਖਾ ਕੇ ਬਾਈ ਫੇਰ ਗੱਲ ਕੀਤੀ, ਜਮਾ ਓਕੇ ਕੰਮ।
ਠੀਕ ਹੈ। ਤੇ ਜਿਵੇਂ ਕਹਦੀਏ ਨਿਬੜਦਾ ਯਾਰ, ਜਿੰਨੀ ਗੱਲ ਕਹਿਤੀ।
ਹਾਂ।
ਤੇ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਤੇ ਦਿਓ ਬਾਈਆਂ ਨੂੰ ਮੁਬਾਰਕਾਂ ਦੋਨਾਂ ਨੂੰ। ਤੇ ਹੁਣ ਜਿਵੇਂ ਕਿ ਜੀ ਇੱਧਰਲੇ ਪਾਸੇ ਰਹਿੰਦਾ ਖਜ਼ਾਨਾ ਹਜੇ ਦਿਖਾਉਣ ਵਾਲਾ।
ਲਓ ਜੀ, ਸੋਨਾਲੀਕਾ 750 10 ਮਾਡਲ ਆ ਜੀ, ਬਠਿੰਡਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਇਹਦੇ।
ਹਾਂਜੀ।
ਇਹ ਹੈ ਮੇਰੇ ਗਵੰਡੀ ਦਾ।
ਠੀਕ ਹੈ।
ਠੀਕ ਹੈ ਗੱਲ।
ਤਾਂ ਨਾ ਫਿਰ ਗਮਾਂਡੀ ਦਾ ਫਿਰ ਪੜਾਕਾ ਪਊਗਾ ਕਿ ਪੈਂਦਾ ਨਹੀਂ?
ਪਟਾਕੇ ਤਾਂ ਐ ਆ ਬਾਈ, ਜੇ ਆਪਣਾ ਹੋਵੇ ਤਾਂ ਆਪਾਂ ਨੇਰੀ ਲਿਆ ਦਈਏ ਦੀ, ਨਿੱਕੇ ਪੈਣਗੇ ਪਟਾਕੇ ਦੇ।
ਤੇਰੇ ਵਾਲਾ ਨਹੀਂ ਪੈਂਦਾ, ਛੋਟਾ ਪਊਗਾ, ਨਿੱਕੇ ਪੈਣਗੇ।
ਹਾਂਜੀ, ਇਹ 10 ਮਾਡਲ ਆ ਵੀਰੇ,
ਠੀਕ ਹੈ। ਪੰਜਾਬ ਨੰਬਰ ਆ ਜੀ, 10 ਮਾਡਲ ਆ।
ਬਠਿੰਡਾ ਨੰਬਰ ਆ। ਇੱਥੋਂ ਸਾਡੇ ਗਵਾਂਢੀਆਂ ਦਾ ਬਿਰਕ ਕਿਸਾਨ ਟੀਵੀ ਇਹਨਾਂ ਦਾ ਚੈਨਲ ਵੀ ਆ, ਮੂਹਰੇ ਲਿਖਿਆ ਵੀ ਪਿਆ ਦੇ।
ਠੀਕ ਹੈ,
ਤੇ ਟਰੈਕਟਰ ਗੇਅਰ ਇੰਜ ਦਾ ਬਹੁਤ ਵਧੀਆ, ਸਾਰਾ ਹੀ ਓਰੀਜਨਲ ਟਰੈਕਟਰ, ਰੁਪਈਏ ਦਾ ਰੁਪਈਆ ਗੇਅਰ ਇੰਜ ਦਾ ਹੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਇਹ ਟਰੈਕਟਰ ਤਾਂ ਜੀ।
ਠੀਕ ਹੈ।
ਠੀਕ ਹੈ ਗੱਲ, ਆਪਣੇ ਗਵਾਂਢੀਆਂ ਦਾ ਹੀ ਹੈ ਵੀਰੇ ਇਹ।
ਤੇ ਡਿਮਾਂਡ ਹੈਗੀ ਆ 3 ਲੱਖ।
3,10,000 ਰੁਪਈਆ ਡਿਮਾਂਡ ਆ ਜੀ।
ਕਿੰਨੇ ਕੁ ਦਾ ਹੋ ਜੂ?
ਇਹ ਦੇਵਾਂਗੇ ਜੀ ਆਪਾਂ ਇੱਕੋ ਹੀ ਰੇਟ 2,90,000।
ਹਾਂਜੀ,
ਬਾਕੀ ਮੌਕੇ ਤੇ ਮਾਨ ਸਨਮਾਨ ਦੇਖ ਲਾਂਗੇ।
2,90,000 ਦਾ। ਤੇ ਆਹ ਆ ਗਿਆ ਅੱਗੇ 735।
ਇਹ ਪੁਰਜਾ ਆਪਾਂ ਰਾਤ ਹੀ ਕੱਟਿਆ ਬਾਈ ਤੋਂ, ਜਿੱਦਾਂ ਆਪਾਂ ਹੌਲੈਂਡ ਦਿੱਤਾ।
ਠੀਕ ਹੈ,
ਇਹਦੀ ਛੋਹ ਛੂ ਅੰਦਰ ਪਈ ਆ, ਬਹੁਤ ਸਾਫ਼ ਆ, ਟਾਇਰ ਟੱਪਾ ਚੰਗੇ ਇਹਦੇ ਹੈਗੇ ਆ, 80 75 ਕੁ ਪੈਸੇ ਟਾਇਰ ਆ।
ਠੀਕ ਹੈ। ਤੇ ਰੇਟ ਇਹਦਾ ਜਿਵੇਂ ਕਰੀਏ ਜਮਾ ਯਾਰ ਕਬਾੜ ਵਾਲੀ ਲੈਣਾ ਹੁਣ ਤੇ ਉੱਥੇ ਦਾ, ਤੇ ਥੋੜਾ ਜਿਹਾ ਵੱਧ ਲਏਗਾ।
ਨਹੀਂ, ਇਹਦਾ ਕਵਾੜ ਰੇਟ ਦੇ 1,25,000 ਰੁਪਈਆ ਬਈ ਇਹਦਾ ਰੇਟ ਆ, 1.25।
ਕਿੰਨੇ ਦਾ ਦੇ ਦੇਗਾ? ਦੇਣ ਲੈਣੀ ਆ?
ਕੀ ਲਵਾਂ, ਟਾਇਰ ਵੀ ਦੇਖ ਬਈ ਇਹਦੇ ਚੁਹਾਣਿਆਂ ਵਰਗੇ ਪਏ।
1.25 ਦਾ ਲੈ ਜਿਓ,
ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂ। ਇਹਦੀ ਛੋ ਛੂ ਬਹੁਤ ਸਾਫ਼ ਪਈ ਆ, ਅੰਦਰ ਪਈ ਆ।
ਹੋ ਜੂ, ਹੋ ਜੂ। ਉੱਥੇ ਤਾਂ ਯਾਰ ਇਹਨੂੰ ਖਿੱਚ ਹੀ ਲੈਣਾ ਜਿਵੇਂ ਕਹਦੀਏ ਆਪਾਂ।
41 ਲੈ ਜਾਓ ਜੀ, 15 ਮਾਡਲ ਆ ਵੀਰੇ, ਬਿਲਕੁਲ ਨਵੇਂ ਟਾਇਰ ਆ ਵੀਰੇ, ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਟਰੈਕਟਰ ਦੀ ਕੋਈ ਪਰਵਾਹ ਨਹੀਂ।
41 ਆ ਗਿਆ, 241, 15 ਮਾਡਲ, ਟਾਇਰ ਨਵੇਂ ਆ ਮਗਰਲੇ। ਹਾਂਜੀ, ਸੀਐਟ ਦੇ ਟਾਇਰ ਆ।
ਦਾ ਲੋਨ ਫਾਈਨੈਂਸ ਹੋ ਜੂ, ਪੁਰਾਣਾ ਇਹ ਚ ਕੱਟਿਆ ਜਾਓ ਵੀਰੇ।
ਪਹਿਲਾਂ ਵੀ ਤੁਸੀਂ ਇਹ ਦੇਖਿਆ ਟਰੈਕਟਰ।
ਹਾਂ ਹਾਂਜੀ, 4.35 ਰੇਟ ਆ, ਕਰਦੇ ਜਿੰਨੇ ਦਾ ਮਰਜ਼ੀ ਬਸ।
241 ਆ, 435 ਡਿਮਾਂਡ ਆ, 390 ਦਾ।
ਉਹ ਕਮਲਾ ਹੋਇਆ ਤੂੰ, ਜੈ ਜਿਹੜਾ ਦੇ ਯਾਰ, ਦੇਖੀ ਜੋ ਅੱਜ 3,70,000 ਦਾ ਹੀ ਲੈ ਜਾਓ।
ਹਾਂ ਹੋਰ ਹੈ 3,70,000 ਦਾ ਲੈ ਜਿਓ। ਇਹ ਟਰੈਕਟਰ ਦੇ ਵਿੱਚੋਂ ਜੇ ਕਹਦੀ 65,000 ਰੁਪਇਆ ਮਾਨਤਾਨ ਹੋ ਗਿਆ ਮੈਸੀ ਤੇ।
ਉੱਡ ਗਿਆ ਯਾਰ।
ਤੇ ਇਹਦੇ ਬਾਰੇ ਵੀ ਪਾ ਚੱਲਣਾ।
ਲੈ ਬਾਈ ਮਿੱਤਰਾ, ਇਹ ਹੈਗਾ 2006 ਮਾਡਲ, ਗੇਅਰ ਇੰਜਨ ਦਾ ਇਹ ਬਾਈ, ਰੁਪਈਏ ਦਾ ਰੁਪਈਆ ਟਰੈਕਟਰ ਆ, ਨੰਬਰ ਪੰਜਾਬ ਆ ਜੀ।
ਹਾਂਜੀ ਹਾਂਜੀ, ਨੰਬਰ ਪੰਜਾਬ ਆ।
ਟਾਇਰ ਹੈਗੇ ਆ ਟਰੈਕਟਰ ਦੇ 85 90 ਪੈਸੇ,
ਠੀਕ ਹੈ,
ਰੁਪਈਏ ਦੇ ਰੁਪਈਆ ਟਾਇਰ ਆ ਬਾਈ,
85 ਤੋਂ 90 ਪੈਸੇ ਟਾਇਰ ਪਏ ਆ। ਤੇ DI 35 ਆ ਗਿਆ ਮਿੱਤਰੋ, ਸੋਨਾਲੀਕਾ।
ਸਾਰਾ ਓਰੀਜਨਲ, ਕਿਤੇ ਕਲਮ ਲੱਗੀ ਹੋਈ ਨਾ ਟਰੈਕਟਰ ਦੇ ਆਪਾਂ ਦੇਣਦਾਰ ਆ।
ਠੀਕ ਹੈ,
ਸੈਂਟਰ ਗੇਅਰ ਆ, ਸਿੰਗਲ ਕਲੱਚ ਆ ਵੀਰੇ।
ਠੀਕ ਹੈ,
ਠੀਕ ਹੈ ਗੱਲ, ਡੰਡਾ ਫੱਟੇ ਛਤਰੀ ਸਾਰਾ ਸਮਾਨ ਨਾਲ ਆ ਵੀਰੇ।
ਠੀਕ ਹੈ। ਡੰਡਾ ਫੱਟੀ ਛਤਰੀ ਸਾਰਾ ਕੁਝ ਮਿਲ ਜੂ। PB number ਦੇ ਵਿੱਚ ਆ ਟਰੈਕਟਰ ਤੇ ਕੰਡੀਸ਼ਨ ਤੁਹਾਨੂੰ ਦੱਸਤੀ।
ਹਾਂਜੀ, ਪੰਜਾਬ ਨੰਬਰ ਆ ਵੀਰੇ।
ਹਾਂਜੀ,
1,80,000 ਰੁਪਈਆ ਇਹਦੀ ਡਿਮਾਂਡ ਆਪਣੀ।
1,80,000 ਰੁਪਇਆ ਡਿਮਾਂਡ ਆ।
ਹਾਂਜੀ,
ਇਹ ਕਿੰਨੇ ਦਾ ਹੋ ਜੂ ਮੈਨੂੰ ਐਂ ਦੱਸ ਮੌਕੇ ਜਿੱਥੇ ਇੱਕ ਕਰ ਦੇ ਜਮਾ।
ਇੱਕੋ ਹੀ 1,60,000 ਦਾ ਟਰੈਕਟਰ ਦੇਵਾਂਗੇ।
1,60,000 ਦਾ ਲੈ ਜਾਓ, 20,000 ਰੁਪਇਆ ਮਾਨਤਨ ਹੋ ਗਿਆ।
ਪੰਜਾਬ ਨੰਬਰ ਆ ਯਾਰ, ਸਭ ਤੋਂ ਵੱਡੀ ਗੱਲ ਇਹ ਆ ਬਾਈ।
ਇਹ ਜਿਵੇਂ ਕਹਦੀਏ ਜੇ ਕਿਸੇ ਵੀਰ ਨੇ ਯਾਰ ਭਰਤ ਭੁਰਤ ਵਾਲੇ ਲੈ ਕੇ ਜਾਣਾ ਯਾਰ, ਖਜ਼ਾਨਾ ਹੀ ਆ।
ਮੈਂ ਯਾਰ ਪੱਠੇ ਵਾਸਤੇ, ਭਰਤ ਵਾਸਤੇ, ਟਰੋਲੀ ਵਾਸਤੇ ਇਦਾਂ ਬਈ, ਅਗਰ 5-4 ਕਿੱਲੇ ਜ਼ਮੀਨ ਆ ਵਾਹੁਣ ਰੱਖਣ ਵਾਸਤੇ ਨਾ, ਉਹਨੂੰ ਵੀ ਨਹੀਂ ਮਾੜਾ ਵੀਰੇ। ਆਸ਼ਾ ਨਹੀਂ ਦਿੰਦਾ ਕੋਈ 6 ਮਾਡਲ ਕੰਮ ਲਿਓ 1.5 ਲੱਖ ਦਾ,
6 ਮਾਡਲ ਆ, ਇੰਜਨ ਗੇਅਰ ਹੈਗਾ ਓਕੇ, ਬਾਕੀ ਯਾਰ ਸਾਰਾ ਅਸੈਸਰੀ ਮਿਲੀ ਵੀ ਆ।
ਕਵਾੜਿਆਂ ਵਰਗੇ ਟਾਇਰ ਪਏ ਆ ਬਾਬੇ ਯਾਰ।
ਟਾਇਰ ਤੁਸੀਂ ਦੇਖ ਹੀ ਲਓ, ਜਿਵੇਂ ਕਹਦੀਏ ਕਿਨਾ ਝਾਕਣ ਦੀ ਲੋੜ ਨਹੀਂ। 85 ਤੋਂ 90 ਪੈਸੇ ਟਾਇਰ ਆ, PB number ਦੇ ਵਿੱਚ ਆ।
ਝਾਕਣੀ ਬਾਈ 85 90 ਹੈਗੇ ਆ ਬਾਈ, ਬਿਲਕੁਲ
ਆ ਜਾਓ ਕਿਰਾ ਮੌਕੇ ਤੇ, ਨਹੀਂ ਪਤਾ ਹੋਰ ਬੜਾਕਾ ਪਾ ਦਈਏ।
ਮੈਂ ਪਾਊ ਉਹ ਤਾਂ ਬਾਈ।
ਅੱਗੇ ਆ ਗਿਆ 1035 ਤੇ ਜਿਵੇਂ ਕਰੀਏ ਸੋਹਣਾ ਬੜਾ ਲੱਗਿਆ।
1035।
ਪਹਿਲਾਂ ਮੈਂ ਉੱਥੋਂ ਇਹਦੇ ਚ ਨਿਗਾਹ ਮਾਰੀ।
22 ਮਾਡਲ। ਹਾਂਜੀ, 22 ਮਾਡਲ ਹੈ ਵੀਰੇ ਇਹ।
ਚੱਲਿਆ ਕਿੰਨਾ ਕੁ ਫਿਰ ਸ਼ਰਮਾ ਜੀ?
ਇਹ 800 ਕੁਛ ਘੰਟੇ ਚੱਲਿਆ ਵੀਰੇ।
ਠੀਕ ਹੈ, 22 ਮਾਡਲ ਆ, 800 ਕੁਛ ਕੁ ਘੰਟੇ ਟਰੈਕਟਰ ਚੱਲਿਆ, 1035 ਆ ਜੀ, 22 ਮਾਡਲ ਆ।
ਹਰਿਆਣਾ ਨੰਬਰ ਆ, ਫਸਟ ਪਾਰਟੀ ਆ।
ਠੀਕ ਹੈ।
ਇਹ ਉਹ ਬੰਦਾ ਲਊ ਜਿਹਨੂੰ ਸ਼ੌਂਕ ਹੈ ਇਹਦਾ, ਸ਼ੌਂਕੀ ਬੰਦਾ ਲਊ ਇਹਨੂੰ।
ਠੀਕ ਹੈ। ਠੀਕ ਹੈ।
ਇਹ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ ਵੀਰੇ, ਕਿਸੇ ਚਾਬੀ ਨਹੀਂ ਲੱਗੀ ਬਾਈ ਆ।
ਯਾਰ ਸ਼ਰਮਾ ਜੀ, ਗੱਲ ਕਰੀਏ ਯਾਰ ਮੈਸੀ ਦੀ, ਇਹ ਕੰਪਨੀ ਨੇ ਬੜੀ ਰੀਝ ਜੀ ਨਾਲ ਬਣਾਇਆ, ਕੱਲੀ ਕੱਲੀ ਚੀਜ਼ ਛੋਟੀ ਛੋਟੀ ਯਾਰ ਬੜੀ ਸੋਹਣੇ ਢੰਗ ਨਾਲ ਲੱਗੀ ਵੀ ਆ।
ਮੈਂ ਕੀ ਪੁੱਛਦਾ ਬਾਈ, ਮੈਂ ਬਾਈ ਫੀਲਿੰਗ ਬਾਹਲੀ ਤਕੜੀ ਆ ਵੀਰੇ।
ਪਲੇਟਫਾਰਮ ਵੱਡਾ ਲੱਗਿਆ ਵਾ 1035 ਦੇ, ਪਹਿਲਾਂ ਛੋਟਾ ਕਹਿੰਦੇ ਸੀ।
ਜਦੋਂ ਮੈਂ ਜਿਹਦੇ ਫਾਈਬਰ ਛਤਰੀ ਲੱਗ ਜਾਣੀ ਕੱਲ ਨੂੰ, ਕੱਲ ਨੂੰ ਨਹੀਂ ਪਰਸੋਂ ਲੱਗੂਗੀ।
ਮਗਰਾੜ ਜੂ ਜਾ ਦੇਖ ਮੈਂ ਨਾ ਜੱਚਦਾ ਯਾਰ ਖੜਾ। ਠੀਕ ਹੈ ਸਰ।
ਕੱਲ ਨੂੰ ਤਾਂ ਆਪਣੇ ਬਾਬੇ ਦਾ ਦੀਵਾਨ ਆ ਘਰੇ, ਪ੍ਰੋਗਰਾਮ ਆ ਘਰੇ, ਹਨਾ।
ਠੀਕ ਹੈ। 1035 ਆ ਤੇ ਇਹਦੀ ਡਿਮਾਂਡ ਡਮੂੰਡ ਫਿਰ ਸ਼ਰਮਾ ਜੀ ਕਿੰਨੀ ਕਰੀ ਆ?
ਡਿਮਾਂਡ ਇਹਦੀ ਹੈਗੀ ਆ ਜੀ 4,80,000 ਰੁਪਈਆ।
ਕਿੰਨੇ ਦਾ ਹੋ ਜੂ?
ਤੂੰ ਜਿਵੇਂ ਮਰਜ਼ੀ ਕਰ ਕਰਦੇ ਆ, ਲੈ ਜਾ।
4.5 ਦਾ ਕਰ ਦਈਏ? 4.5 ਲੱਖ ਦਾ ਲੈ ਜਾਓ ਯਾਰ, 22 ਮਾਡਲ 1035, 4.5 ਲੱਖ ਦਾ ਲੈ ਜਾਓ, 30,000 ਜਮਾ ਏਜੰਸੀ ਵਾਲਾ ਕੰਮ ਹੀ ਆ ਯਾਰ।
800 ਕੁਛ ਘੰਟੇ ਚੱਲਿਆ ਬਾਈ, ਜਮੀ ਨਵਾਂ ਟਰੈਕਟਰ ਹੈ ਯਾਰ।
800 ਕੁਛ ਘੰਟੇ ਚੱਲਿਆ, 22 ਮਾਡਲ ਆ, 30,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ, 800 ਕੁਛ ਘੰਟੇ ਚੱਲਿਆ।
ਲੈ ਬਾਈ ਮਿੱਤਰੋ, ਕਿ ਮਤਲਬ ਇਹ ਆ ਵੀਰੇ, ਬਾਅਦ ਚ ਨਾ ਕਿਹਾ ਕਰੋ ਯਾਰ ਉਹ ਟਰੈਕਟਰ ਮੈਂ ਲੈਣਾ ਸੀ, ਉਹ ਮੈਂ ਲੈਣਾ ਸੀ, ਹਨਾ।
ਠੀਕ ਹੈ। ਹਾਂਜੀ ਹਾਂਜੀ,
ਕਿ ਮਤਲਬ ਇੱਕ ਇੱਕ ਪੀਸ ਆ, ਤੁਹਾਨੂੰ ਵੀ ਪਤਾ ਕਿ ਆਪਣਾ ਰੇਟ
ਜਾਇਜ਼ ਹੀ ਹੁੰਦੇ ਆ।
ਜਾਇਜ਼ ਕੀ ਜਾਇਜ਼ ਤੋਂ ਵੀ ਜਾਇਜ਼ ਆ ਜੀ।
ਠੀਕ ਹੈ।
ਕਿ ਗਲਤ ਗੱਲ ਆ ਜੀ? ਆਪਾਂ ਤਾਂ 9500 ਮੈਸੀ ਵੀ 270 70 ਦੇ ਤੇ ਪਰੇ। ਮੈਂ
ਉਹ ਡਾਂਗ ਹੀ ਮਾਰੀ ਆ ਜਿਵੇਂ ਕਹਿ ਦਈਏ, ਟਰੈਕਟਰ ਨਹੀਂ ਦਿੱਤੇ ਉਹ,
ਆ ਡਾਂਗ ਕੀ ਮਾਰੀ ਆ, ਗੋਲੀ ਵੱਜ ਗਈ ਉਹ ਤਾਂ।
ਗੋਲੀ ਹੀ ਮਾਰੀ ਆ।
ਠੀਕ ਹੈ ਨਾ ਗੱਲ ਵੀਰੇ? ਹੁਣ ਉਹ 5500 ਦਿੱਤਾ ਉਹ ਖੜਾ, ਲੈ ਕੋਈ ਦੇ ਕੇ ਦਿਖਾਵੇ ਉਹਨੇ ਦਾ ਜਿੰਨੇ ਦਾ ਆਪਾਂ ਦੇਤਾ, ਹਨਾ ਬਈ।
ਹਾਂ ਉਹ ਬਾਈਆਂ। ਠੀਕ ਹੈ। ਤੂੰ ਐਂ ਦੱਸ, ਉਦੋਂ ਮਗਰੋਂ ਗੁੰਜਾਇਸ਼ ਕੱਢਤੀ ਬਾਈਆਂ ਦੀ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀਡੀਓ ਤੇ, ਉਦੋਂ ਬਾਅਦ ਚੋਂ ਪੜਾਕਾ ਪਾਇਆ।
ਕਾਦੀ ਬਾਈ? ਮੈਂ ਕਹਾ ਜੀ ਉਹਦਾ ਸਾਰਾ ਕੁਝ ਹੀ ਆਪਾਂ ਤੇਲ ਬਦਲਤਾ, ਸਲੈਂਸਰ ਚੇਂਜ ਕਰਤਾ, ਬਹੁਤ ਕੁਝ ਬਾਈ ਉਹਦਾ ਆਪਾਂ ਬਥੇਰੀ ਜੈਸ਼ ਕਰਤੀ ਉਹਦੀ ਬਾਈ ਦੀ, ਬਾਈ ਦੀ ਬੱਲੇ ਬੱਲੇ ਕਰਵਾਤੀ ਆਪਾਂ।
ਉਹ ਤਾਂ ਦੱਸ ਗਿਆ ਬਾਈ, ਜਿਵੇਂ ਕਹਿ ਦਈਏ ਗੁੰਜਾਇਸ਼ ਫੁੱਲ ਕੱਢਤੀ। ਤੇ ਨੰਬਰ ਸ਼ਰਮਾ ਜੀ ਦਾ ਲਾਤਾ ਸਕਰੀਨ ਦੇ ਉੱਤੇ।
ਠੀਕ ਹੈ ਗੱਲ। ਲੈ ਬਾਈ ਮਿੱਤਰੋ, ਜਿਹੜੇ ਪੀਸ ਖੜੇ ਆ ਇਦੋਂ ਬਾਅਦ ਮੇਰੇ ਕੋਲੇ ਵੀ ਨਹੀਂ ਆਉਣੀ ਸ਼ਾਇਦ ਇਹ, ਜਿਹੜੇ ਰੇਟ ਮੈਂ ਬੋਲਤੇ ਅੱਜ।
ਹਾਂਜੀ ਹਾਂਜੀ, ਮੇਰੇ ਕੋਲ ਵੀ ਨਹੀਂ ਆਉਣੀ ਸਰ। ਠੀਕ ਹੈ।
ਇਹਦਾ ਤੁਹਾਨੂੰ ਪਤਾ ਹੁਣ 95 5500 ਮੰਗੀ ਜਾਂਦੇ ਉਹਦੇ 5500 ਬਾਈ ਹੈਗਾ ਤਾਂ ਸਾਨੂੰ ਦੇ ਦਿਓ, ਹੈਗਾ ਤਾਂ ਸਾਨੂੰ ਦੇ ਦਿਓ ਨਾ।
ਹੂੰ।
ਉਹ ਕਾਫੀ ਫੋਨ ਆਉਂਦੇ ਆ, 5500 ਦੇ ਹੋ ਗਏ, XM ਦੇ ਹੋ ਗਏ, 9500 ਦੇ ਮੈਸੀ ਦੇ ਹੋ ਗਏ, ਠੀਕ ਆ, ਉਹਦੇ ਐਂਟਰ ਜੇ ਦੇ ਹੋ ਗਏ, ਹਨਾ।
ਠੀਕ ਹੈ। ਠੀਕ ਹੈ। ਹਾਂਜੀ।
ਮਤਲਬ ਪੀਸ ਇੱਕੋ ਹੀ ਆ। ਹੁਣ ਜੇ ਤੂੰ ਆਪਾਂ ਕਹਿੰਦੇ ਮੇਰੇ ਕੋਲ XM ਆਊ, ਮੇਰੇ ਕੋਲ ਹੀ ਨਹੀਂ ਆਉਂਦਾ। ਤੁਸੀਂ ਕਹੋ 95 ਸ਼ਰਮੇ ਕੋਲ ਆਊ, ਸ਼ਰਮੇ ਕੋਲ ਨਹੀਂ ਆਉਂਦਾ।
ਠੀਕ ਹੈ।
ਹੁਣ ਉਹ 5500 ਖੜਾ, 5500 ਮੇਰੇ ਕੋਲ ਆਉਂਦਾ ਨਹੀਂ।
ਠੀਕ ਹੈ। ਉਹ ਨਹੀਂ ਆਉਂਦਾ।
ਹੁਣ 60 ਦਿੱਤਾ ਬਾਈ ਨੂੰ, ਠੀਕ ਹੈ ਗੱਲ, ਮੇਰੇ ਕੋਲੇ ਨਹੀਂ ਆਉਂਦਾ ਹੁਣ 60 ਤਾਂ ਉਹ ਰੇਟ 'ਚ ਦਿੱਤਾ ਕਿੰਨਾ?
ਹੂੰ। ਉਹ ਰੇਟ 'ਚ। ਠੀਕ ਹੈ।
1,85,000 ਦਾ। 40,000 ਦਾ ਤਾਂ ਬਾਈ ਜੀ ਉਹਦੇ ਪਾਵਰ ਆ।
ਠੀਕ ਹੈ।
ਕਿੰਨਾ ਰਹਿ ਗਿਆ? 145। 145 ਦੀ ਕੋਈ 3500 ਨਾਲ ਲੀਕਾ ਨਹੀਂ ਦਿੰਦਾ ਕੋਈ।
ਸਹੀ ਗੱਲ ਆ, ਸਹੀ ਗੱਲ ਆ।
ਬੋਲਦਾ ਨਹੀਂ ਭੁੱਲਿਆ।
ਨਹੀਂ, ਸਹੀ ਗੱਲ ਆ।
60 HP ਆ ਉਹ, ਸਾਰਾ ਓਰੀਜਨਲ ਟਰੈਕਟਰ ਸੀ ਬਾਬੇ।
60 HP ਦੇ ਵਿੱਚ ਆ ਪਾਵਰ ਸਟੀਅਰਿੰਗ। ਇਹ ਹੁਣ ਦੱਬ ਕੇ ਵੀਡੀਓ ਸ਼ੇਅਰ ਕਰ ਦਿਆ।
ਠੀਕ ਹੈ ਗੱਲ। ਇਹ ਗੱਲ ਕਹਿੰਦਾ ਸੀ ਮੈਂ ਕਿ ਮੇਰੇ ਕੋਲੇ ਵੀਰੇ ਜਿਵੇਂ ਆ ਖੜਾ ਇੱਕੋ ਹੀ ਆ, ਉਹ ਖੜਾ ਇੱਕੋ ਹੀ ਆ, ਇੱਕ ਸਾਰੇ ਪੀਸ ਇੱਕ ਹੀ ਆ, ਡਬਲ ਕੋਈ ਨਹੀਂ ਹੈਗਾ ਮੇਰੇ ਕੋਲ।
ਹਾਂਜੀ। ਇੱਕ ਹੀ ਆ, ਇੱਕ ਹੀ ਆ। ਠੀਕ ਹੈ। ਠੀਕ ਹੈ।
ਇਹ ਗਲਤ ਗੱਲ ਆ?
ਮੇਰਾ ਮੋਬਾਈਲ ਨੰਬਰ
8872945145, 9478845145।
ਨੋਟ ਕਰ ਲਿਓ ਵੀਰੇ।
ਹਾਂਜੀ।
ਵੀਡੀਓ ਜਦੋਂ ਹੀ ਚੜ ਗਈ, ਜਿਹੜਾ ਚਾਹੀਦਾ ਹੋਇਆ ਹੁਕਮ ਕਰ ਦਿਓ। ਜਿੰਨਾ ਕਹਾਂਗੇ ਜਾਂ ਕਿਹਾ ਉਦੋਂ ਇੱਕ ਨਵੇਂ ਪੈਸੇ ਦਾ ਫਰਕ ਹੋਇਆ ਆਪਾਂ ਦੇ।
ਨਾਲ ਦੀ ਨਾਲ ਖੜਾ। ਠੀਕ ਹੈ। ਠੀਕ ਹੈ। ਦੇਣਦਾਰ।
ਠੀਕ ਹੈ ਗੱਲ, ਬੇਨਤੀ ਹੱਥ ਬੰਨ੍ਹ ਕੇ ਮੇਰੇ WhatsApp ਤੇ ਕੁਝ ਲਿਖ ਕੇ ਭੇਜ ਦਿਆ ਕਰੋ, ਮਤਲਬ ਬੇਨਤੀ ਹੈ, ਰਿਪਲਾਈ ਮਿਲ ਜੂ ਵੀਰੇ।
ਰਿਪਲਾਈ ਮਿਲੂਗੀ, ਮਿਲੂਗਾ।
ਕਿਉਂ ਭੋਲੂ ਦੇ ਪਿਛਲੇ ਬੁੱਧਵਾਰ ਉੱਥੋਂ ਦੀ ਟਰੈਕਟਰ ਟੱਪ ਗਏ ਸੀ ਉੱਥੋਂ ਖੜੇ ਤੋਂ, ਕਹਿੰਦੇ ਉਹ ਬਹੁਤ ਵੱਡਾ ਨੁਕਸਾਨ ਤੋਂ ਬਚ ਗਏ ਸੀ।
ਹਾਂ। ਠੀਕ ਹੈ।
ਕਿ ਮਤਲਬ ਹੈ ਤਾਂ ਭੋਲੂ ਰੈਸਟ ਤੇ ਹੀ ਆ ਉਹ, ਪਰ ਬਚਤ ਰਹੇਗੀ ਭਰਾਵਾ।
ਬਚਤ ਰਹਿ ਗਿਆ ਹਾਂ, ਬਚਤ ਰਹਿ ਗਈ।
ਤੇ ਇਸ ਕਰਕੇ ਫੋਨ ਨਹੀਂ ਅਸੀਂ ਚੱਕ ਸਕੇ ਸੀ ਕਿ ਬਾਕੀ ਮੈਂ ਵੀ ਕੁਛ ਸਿਹਤ ਨਹੀਂ ਠੀਕ ਸੀ ਮੇਰੀ, ਤੇ ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਵੀਰੇ। ਬਹੁਤ ਬਹੁਤ ਬਾਈ ਸੌਰੀ ਵੀਰੇ, ਮੈਂ ਫੋਨ ਪ੍ਰੋਪਰ ਨਹੀਂ ਚੱਕ ਸਕਿਆ ਵੀਰੇ, ਹਨਾ।
ਹਾਂਜੀ। ਨਹੀਂ ਚੱਕਿਆ ਗਿਆ। ਹੂੰ।
ਤੇ ਇਸ ਕਰਕੇ ਥੋੜੀ ਮਜਬੂਰੀ ਸੀ ਬਾਈ ਕਿ ਨਹੀਂ।
ਬਾਕੀ ਯਾਰ ਜਿੰਨੇ ਟਰੈਕਟਰ ਦਿਖਾਏ ਆ, ਫੋਟੋ ਦਾ ਸਕਰੀਨਸ਼ਾਟ ਲਿਓ, WhatsApp ਦੇ ਉੱਤੇ ਭੇਜ ਦਿਓ, ਟਰੈਕਟਰ ਤੁਹਾਨੂੰ ਨਾਲ ਦੀ ਨਾਲ ਡਿਟੇਲ ਮਿਲ ਜੂ ਵੀ ਹੈਗਾ ਕਿ ਵਿਕ ਗਿਆ।
ਜੇ ਮੇਰਾ ਨੰਬਰ ਆ ਨਹੀਂ ਲੋਟ ਆਉਂਦਾ, 62848 62840 58048, ਇਹ ਭੋਲੂ ਦਾ ਨੰਬਰ ਆ, ਇਹ ਲਾ ਲਓ, ਕੋਈ ਚੱਕਰ ਨਹੀਂ, ਹਨਾ।
ਹਾਂਜੀ। ਹਾਂਜੀ। ਠੀਕ ਹੈ, ਉਹ ਲਾ ਲਓ, ਇਹ ਲਾ ਲਓ। ਠੀਕ ਹੈ।
ਤੇ ਵੀਡੀਓ ਵਧੀਆ ਲੱਗੀ ਨਾ ਬਾਈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਓ, ਪੇਜ ਨੂੰ ਕਰ ਲਿਓ ਫੋਲੋ।
ਕੀ ਪਾਵਾਂਗੇ।
ਪੜਾਕੇ ਕੀ ਬੰਬ ਪਾਵਾਂਗੇ ਬਿਨਾਂ ਦੀਵਾਲੀ ਤੋਂ ਯਾਰ, ਪੜਾਕੇ ਕੀ ਪਾਉਣੇ ਆ, ਪੜਾਕੇ ਦੇ ਜਵਾਕ ਪਾਉਂਦੇ ਹੁੰਦੇ ਆ।
ਠੀਕ ਹੈ। ਠੀਕ ਹੈ। ਤੇ ਦੱਬ ਕੇ ਕਰ ਦੋ ਕਰਾ ਮਿੱਤਰੋ ਵੀਡੀਓ ਨੂੰ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਲੱਗੀ।
ਠੀਕ ਹੈ ਗੱਲ। ਖੁਸ਼ ਹੋ, ਖੁਸ਼ ਹੋ ਮੁੰਡਿਓ, ਖੁਸ਼ ਆ ਵੀਰੇ ਦਵਿੰਦਰ, ਬਾਗੋ ਬਾਗੋ ਚੜ੍ਹਦੀ ਕਲਾ।
ਠੀਕ ਹੈ।
ਕਹੋ ਬਾਪੂ ਜੀ ਬਾਗੋ ਬਾਗਾ। ਉਹ ਬਾਈ ਦੂਰੋਂ ਸੀ, ਮੈਂ ਬਾਈ ਤੂੰ ਨਹੀਂ ਜਾਣਾ, ਤੂੰ ਰਹਿ।
ਹਾਂਜੀ। ਠੀਕ ਹੈ।
ਹੁਣ ਦਵਿੰਦਰ ਵੀ ਦੂਰੋਂ ਆ, ਜਾਣ ਦਵਿੰਦਰ ਨੂੰ ਵੀ ਨਹੀਂ ਦਿੰਦਾ।
ਸਹੀ ਗੱਲ ਆ। ਇਹਨੂੰ ਵੀ ਰੱਖ ਲੈਣਾ। ਠੀਕ ਹੈ, ਇਹਨੂੰ ਵੀ ਰੱਖਣਾ।
ਮੈਨੂੰ ਹੁਣ ਪਤਾ ਕੀ ਕਹਿੰਦਾ ਇਹ, ਕਹਿੰਦਾ ਯਾਰ ਮੈਨੂੰ ਤਾਂ ਸਾਡੇ ਬਾਪੂ ਦੀ ਕਹਿੰਦਾ ਫੀਲਿੰਗ ਜੀ ਆਈ ਜਾਂਦੀ ਹੈ। ਕਹਿੰਦਾ ਯਾਰ ਮੈਂ ਕਿਵੇਂ, ਕਹਿੰਦਾ ਐਂ ਮੇਰਾ ਪਿਓ ਕਹਿੰਦਾ ਚੱਲ ਝਿੜਕਦਾ ਹੁੰਦਾ ਮੈਨੂੰ, ਕਹਿੰਦਾ ਐਂ ਸ਼ਰਮਾ ਝਿੜਕੀ ਜਾਂਦਾ।
ਹੂੰ।
ਮੈਂ ਸ਼ੇਰ ਵਰਗਾ ਸਾਡੇ ਜਵਾਕਾਂ ਵਰਗਾ, ਇੱਥੋਂ ਕੀ ਲੈ ਜਾਣਾ।
ਠੀਕ ਹੈ। ਠੀਕ ਹੈ।
ਠੀਕ ਹੈ, ਮੈਂ ਕਿਸੇ ਨੂੰ ਨਾ ਤਾਂ ਖਵਾ ਸਕਦਾ ਨਾ ਕਿਸੇ ਨੂੰ ਪਿਆ ਸਕਦਾ। ਜਿਹਦੇ ਕਰਮਾਂ 'ਚ ਕੁਝ ਸਾਡੇ ਘਰੇ ਦੋ ਦਾਣੇ ਜਾਂ ਕੁਝ ਵੀ ਲਿਖਿਆ ਉਹ ਖਾ ਪੀ ਕੇ ਜਾਊਗਾ।
ਯਾਰ ਜਿਹਦਾ ਦਾਣਾ ਪਾਣੀ ਜਿੱਥੇ ਲੱਗਿਆ ਉਹ ਖਾਊਗਾ ਉੱਥੇ ਜਾ ਕੇ।
ਨਾ ਮੈਂ ਦਵਿੰਦਰ ਨੂੰ ਜਾਣ ਦੇਵਾਂ, ਨਾ ਉਹ ਬਾਪੂ ਨੂੰ। ਉਹ ਤਾਂ ਆਇਆ ਸੀ ਨਵੇਂ ਸ਼ਹਿਰ ਤੋਂ, ਹਨਾ ਜੀ, ਨਵਾਂ ਸ਼ਹਿਰ। ਇਹ ਬਾਈ ਪਟਿਆਲੇ ਕੋਲੋਂ ਆ, ਪਾਤੜਾਂ ਦੇ ਬਿਲਕੁਲ ਨਾਲ ਹੀ ਹੈ ਪਿੰਡ ਬਾਈ ਦਾ।
ਠੀਕ ਹੈ।
ਹੁਣ ਮੈਨੂੰ ਐਂ ਦੱਸੋ ਮਿੱਠਿਆ, ਟਰੈਕਟਰ ਦੇ ਪਾਸੇ ਤੇ ਬਹਿ ਕੇ ਨਹੀਂ ਜਾ ਸਕਦਾ ਬੰਦਾ ਇਦੋਂ ਬਾਅਦ, ਵਿਚਾਲੇ ਬਹਿ ਕੇ ਤਾਂ ਕਿੱਥੇ ਵਗ ਜੂ ਬਾਈ।
ਠੀਕ ਹੈ। ਠੀਕ ਹੈ।
ਠੀਕ ਹੈ ਗੱਲ, ਖੂਹ ਵਾਲਾ ਹੀ ਗੱਲ ਹੋਈ ਆਪਣੇ ਕੋਲ ਤਾਂ।
ਹੂੰ।
ਕਹਿੰਦੇ ਹੁੰਦੇ ਆ ਖੂਹ ਜਿਹੀ ਜੀ ਬਾਜ ਮਾਰਾਂਗੇ, ਖੂਹ ਦੋ ਵਾਰੀ ਕਹਿੰਦਾ ਹੁੰਦਾ।
ਉਹੀ ਜਾਊਗੀ। ਹੂੰ, ਉਹ ਦੋ ਵਾਰੀ ਕਹੂਗਾ ਜਾਓ।
ਕਿ ਗਲਤ ਗੱਲ ਹੈ ਵੀਰੇ। ਹੁਣ ਮੰਡੀ ਵੀ ਛੱਡਤੀ, ਹਦੇ ਵੀ ਨਹੀਂ ਖਹਿੜਾ ਛੁੱਟਦਾ।
ਉਹ ਨਹੀਂ ਛੁੱਟਦਾ, ਉਹ ਨਹੀਂ ਛੁੱਟਦਾ।
ਕਿ ਗਲਤ ਗੱਲ ਆ। ਉੱਥੇ ਬਾਈ ਵਰਗੇ ਪੁੱਛ ਕੇ ਕਿ ਸ਼ਰਮਾ ਕਿੱਥੇ ਜੀ, ਸ਼ਰਮਾ ਕੌਣ, ਸ਼ਰਮਾ ਕੌਣ?
ਉਹ ਤਾਂ ਕਹਿੰਦਾ ਨਾ ਨਾ, ਉਹਦਾ ਵਿਆਹ ਤੇ ਆ, ਵਿਆਹ ਰੱਖਿਆ ਹੋਇਆ ਉਹਦਾ ਕਹਿੰਦਾ।
ਉਹ ਵਿਆਹ ਤੇ ਆ। ਮੈਨੂੰ ਦੱਸ ਕਿਹਦੇ, ਮੈਂ ਕੱਟੇ ਦੇ ਬੱਚੇ, ਕੱਟੇ ਦੇ ਵਿਆਹ ਤੇ ਆ ਮੈਂ
ਉਹਦਾ ਵਿਆਹ ਚ ਆ ਕਹਿੰਦਾ,
ਹੈਂ।
ਉਹਦੇ ਕਿਹੜਾ ਕਹਿੰਦਾ ਵਿਆਹ ਹੈਗਾ।
ਤੇ ਬਾਈ ਜੀ ਬੁੱਧਵਾਰ ਨੂੰ ਸ਼ਰਮੇ ਨੂੰ ਜਿੱਡਾ ਮਰਜ਼ੀ ਕੰਮ ਹੋਵੇ, ਸ਼ਰਮਾ ਇੱਥੇ ਹੀ ਖੜਾ ਹੋਊਗਾ।
ਹਾਂਜੀ। ਠੀਕ ਹੈ, ਇੱਥੇ ਹੀ ਮਿਲੂ।
ਠੀਕ ਹੈ ਗੱਲ ਬਾਈ। ਜੇ ਕਿਸੇ ਨੇ ਉਹ ਸੋਨਾਲੀਕਾ ਲੈਣਾ ਹੋਇਆ ਨਾ, ਉਹਦਾ ਨੰਬਰ ਲਿਖ ਲਓ ਬਾਈ।
ਠੀਕ ਹੈ।
ਨੰਬਰ ਕਿੰਨਾ ਬੋਲੀ ਕਿੰਨਾ?
95306।
95306 97782।
97782
ਬਾਈ ਦਾ ਨੰਬਰ ਮੇਰੇ ਘਰ ਤੋਂ ਅਗਲਾ ਘਰ ਬਾਈ ਇਹਨਾਂ ਦਾ ਹੀ।
ਜੇ 50 ਦਾ ਸੋਨਾਲੀਕਾ ਲੈਣਾ।
ਫੋਨ ਜੇ ਬੁੱਧਵਾਰ ਤੋਂ ਬਿਨਾਂ ਆਉਣਾ ਤਾਂ ਫੋਨ ਕਰਕੇ ਆਇਓ, ਨਹੀਂ ਫਿਰ ਮਿੱਤਰ ਤਾਂ ਪਿਆਰੇ ਤੈਨੂੰ ਪਤਾ ਹੀ ਇੱਥੇ ਆਉਣੇ ਤਾਂ ਹੀ ਨਹੀਂ ਫਿਰ ਕਿ ਮੈਂ ਨਹੀਂ ਕਹਿੰਦਾ ਭਕਾਈ ਹੋਵੇ ਕਿਸੇ ਦੀ ਨਾ ਬਾਈ।
ਠੀਕ ਹੈ, ਟਰੈਕਟਰ ਲੈ ਜਾਓ। ਠੀਕ ਹੈ। ਠੀਕ ਹੈ। ਸਹੀ ਹੈ।
ਤੇ ਬੇਨਤੀ ਹੱਥ ਬੰਨ੍ਹ ਕੇ, ਇੱਥੋਂ ਤਲਵੰਡੀ ਸਾਬੋ ਦੇ ਵਿੱਚ ਖਾਸ ਕਰਕੇ ਕਿਸੇ ਨੂੰ ਨਾ ਪੁੱਛੋ ਸ਼ਰਮਾ ਕੌਣ ਆ, ਕਿ ਇਹ ਮੈਨੂੰ ਜਾਣਦੇ ਨਹੀਂ।
ਸਹੀ ਗੱਲ ਹੈ।
ਤਲਵੰਡੀ ਦੇ ਖਾਸ ਕਰਕੇ ਨਹੀਂ ਜਾਣਦੇ,
ਬਾਹਰ ਸਾਰੇ ਜਾਣੇ।
ਵਰਲਡ ਜਾਣਦਾ ਯਾਰਾਂ ਨੂੰ ਤੇ ਵਰਲਡ 'ਚ ਕੰਮ ਆ ਯਾਰਾਂ ਦਾ। ਠੀਕ ਹੈ ਗੱਲ। Canada, America, New Zealand, Australia, Europe, ਮਤਲਬ ਲਗਭਗ ਸਾਰੀ ਧਰਤੀ ਜਾਣਦੀ ਹੈ ਸ਼ਰਮੇ ਨੂੰ, ਪਰ ਸਾਡੀ ਤਲਵੰਡੀ ਸਾਬੋ ਨਹੀਂ ਜਾਣਦੀ। ਨਾ ਪੁੱਛਿਆ ਕਰੋ। ਆਪਣੇ ਕੋਲ ਜੌਂਡੀਅਰ ਆ ਗਿਆ ਬਾਈ, 14 ਮਾਡਲ ਟਰੈਕਟਰ।
ਠੀਕ ਹੈ।
ਪਤਾ ਕਿੰਨੇ ਦੇਵਾਂਗੇ? ਲੋਕ ਦਿੰਦੇ 4 ਤੋਂ ਉੱਤੇ ਤੇ ਸ਼ਰਮਾ ਦੇਊ 4 ਤੋਂ ਥੱਲੇ।
ਕਿਹੜਾ ਜੌਂਡੀਅਰ ਆ?
50 50 ਡੀ 14 ਮਾਡਲ, ਨਾਲ ਦੇ ਟਾਇਰ 85 ਪੈਸੇ, ਕੋਈ ਦੇ ਕੇ ਦਿਖਾਵੇ।
ਠੀਕ ਹੈ, 4 ਤੋਂ ਥੱਲੇ। ਠੀਕ ਹੈ। ਠੀਕ ਹੈ।
ਆ ਗਿਆ ਫਿਰ ਆਪਣੇ ਕੋਲ ਇੱਕ ਜੌਂਡੀਅਰ,
ਉਹ ਦਿਖਾਵਾਂਗੇ ਤੁਹਾਨੂੰ ਜੌਂਡੀਅਰ ਮਿੱਤਰੋ, ਦੱਬ ਕੇ ਕਰ ਦਿਓ ਵੀਡੀਓ ਸ਼ੇਅਰ।
ਵੀਡੀਓ ਦਾ ਕਰ ਦੋ ਧੂੜ ਬਾਈ।
ਹਾਂਜੀ।
ਠੀਕ ਹੈ ਗੱਲ। ਤੇ
ਨੰਬਰ ਆਪਾਂ ਲਾਤਾ ਸ਼ਰਮਾ ਜੀ ਦਾ ਸਕਰੀਨ ਦੇ ਉੱਤੇ ਮਿੱਤਰੋ, ਚੱਕ ਕੇ ਲਾ ਲਿਓ। ਸੋ ਸਮਾਂ ਦੇਣ ਲਈ ਸ਼ਰਮਾ ਜੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।